ਸਾਬਕਾ ਮੰਤਰੀ Bikram Majithia ਦੀ ਰਿਹਾਇਸ਼ ਤੇ ਇੱਕ ਵਾਰ ਫਿਰ ਤੋਂ Vigilance ਪਹੁੰਚੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਸਥਿਤ Bikram Majithia ਦੀ ਰਿਹਾਇਸ਼ ਤੇ ਇੱਕ ਵਾਰ ਫਿਰ ਤੋਂ Vigilance ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਇਸ ਤੋਂ ਪਹਿਲਾਂ 25 ਜੂਨ ਨੂੰ ਇਸੇ ਰਿਹਾਇਸ਼ ਤੇ Vigilance ਰੇਡ ਕਰਨ ਪਹੁੰਚਦੀ ਹੈ ਤੇ Bikram Majithia ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਹਾਲਾਂਕਿ ਉਸ ਦਰਮਿਆਨ ਅਕਾਲੀ ਵਰਕਰਾਂ ਦੇ ਵੱਲੋਂ ਕਾਫੀ ਇੱਥੇ ਹੰਗਾਮਾ ਕੀਤਾ ਗਿਆ ਸੀ। ਤਾਂ ਇਸ ਨੂੰ ਵੇਖਦੇ ਹੋਏ ਇਸ ਵਾਰ ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਘਰ ਦੇ ਵਿੱਚ ਛਾਪੇਮਾਰੀ ਜਾਰੀ ਹੈ, ਉੱਧਰ ਹੀ ਬਾਹਰ ਬੈਰੀਕੇਡਿੰਗ ਕੀਤੀ ਗਈ ਹੈ, ਭਾਰੀ ਸੁਰੱਖਿਆ ਲਗਾਈ ਗਈ ਹੈ। ਤਾਂ ਦੱਸ ਦਈਏ ਕਿ ਗ੍ਰੀਨ ਐਵਨਿਊ ਅੰਮ੍ਰਿਤਸਰ ਦੇ ਵਿੱਚ Vigilance ਦੀ ਕਾਰਵਾਈ ਜਾਰੀ ਹੈ, ਜਿੱਥੇ ਜਾਇਦਾਦਾਂ ਦੀ ਜਾਂਚ ਹੋ ਰਹੀ ਹੈ। Bikram Majithia ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੀਆਂ ਪ੍ਰਾਪਰਟੀਆਂ ਤੇ Vigilance ਦੀ ਨਜ਼ਰ ਹੈ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿੱਥੇ Vigilance ਦੇ ਵੱਲੋਂ ਇਹ ਰੇਡ ਜਾਰੀ ਹੈ, Vigilance ਨੇ Bikram Majithia ਦੇ ਦਫ਼ਤਰ ਤੇ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਹੈ। ਦੋਵੇਂ ਥਾਵਾਂ ਤੇ ਜਿਹੜੀ ਜਾਂਚ ਹੈ ਉਹ ਜਾਰੀ ਹੈ। ਤੇ ਦੱਸ ਦਈਏ ਕਿ 16 ਜੁਲਾਈ ਤੱਕ Bikram Majithia ਨਿਊ ਨਾਭਾ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਤੇ ਨੇ ਤੇ ਇਸੇ ਵਿਚਾਲੇ ਹੁਣ Vigilance ਵੱਡੀ ਕਾਰਵਾਈ ਕਰ ਰਹੀ ਹੈ। ਸਾਬਕਾ ਮੰਤਰੀ Bikram Majithia ਦੀ ਰਿਹਾਇਸ਼ ਤੇ ਇੱਕ ਵਾਰ ਫਿਰ ਤੋਂ Vigilance ਪਹੁੰਚੀ ਹੈ। ਤੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਸਥਿਤ Bikram Majithia ਦੀ ਰਿਹਾਇਸ਼ ਤੇ ਇੱਕ ਵਾਰ ਫਿਰ ਤੋਂ Vigilance ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਇਸ ਤੋਂ ਪਹਿਲਾਂ 25 ਜੂਨ ਨੂੰ ਇਸੇ ਰਿਹਾਇਸ਼ ਤੇ Vigilance ਰੇਡ ਕਰਨ ਪਹੁੰਚਦੀ ਹੈ ਤੇ Bikram Majithia ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਹਾਲਾਂਕਿ ਉਸ ਦਰਮਿਆਨ ਅਕਾਲੀ ਵਰਕਰਾਂ ਦੇ ਵੱਲੋਂ ਕਾਫੀ ਇੱਥੇ ਹੰਗਾਮਾ ਕੀਤਾ ਗਿਆ ਸੀ। ਤਾਂ ਇਸ ਨੂੰ ਵੇਖਦੇ ਹੋਏ ਇਸ ਵਾਰ ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਘਰ ਦੇ ਵਿੱਚ ਛਾਪੇਮਾਰੀ ਜਾਰੀ ਹੈ, ਉੱਧਰ ਹੀ ਬਾਹਰ ਬੈਰੀਕੇਡਿੰਗ ਕੀਤੀ ਗਈ ਹੈ, ਭਾਰੀ ਸੁਰੱਖਿਆ ਲਗਾਈ ਗਈ ਹੈ। ਤਾਂ ਦੱਸ ਦਈਏ ਕਿ ਗ੍ਰੀਨ ਐਵਨਿਊ ਅੰਮ੍ਰਿਤਸਰ ਦੇ ਵਿੱਚ Vigilance ਦੀ ਕਾਰਵਾਈ ਜਾਰੀ ਹੈ, ਜਿੱਥੇ ਜਾਇਦਾਦਾਂ ਦੀ ਜਾਂਚ ਹੋ ਰਹੀ ਹੈ। Bikram Majithia ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੀਆਂ ਪ੍ਰਾਪਰਟੀਆਂ ਤੇ Vigilance ਦੀ ਨਜ਼ਰ ਹੈ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿੱਥੇ Vigilance ਦੇ ਵੱਲੋਂ ਇਹ ਰੇਡ ਜਾਰੀ ਹੈ, Vigilance ਨੇ Bikram Majithia ਦੇ ਦਫ਼ਤਰ ਤੇ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਹੈ। ਦੋਵੇਂ ਥਾਵਾਂ ਤੇ ਜਿਹੜੀ ਜਾਂਚ ਹੈ ਉਹ ਜਾਰੀ ਹੈ। ਤੇ ਦੱਸ ਦਈਏ ਕਿ 16 ਜੁਲਾਈ ਤੱਕ Bikram Majithia ਨਿਊ ਨਾਭਾ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਤੇ ਨੇ ਤੇ ਇਸੇ ਵਿਚਾਲੇ ਹੁਣ Vigilance ਵੱਡੀ ਕਾਰਵਾਈ ਕਰ ਰਹੀ ਹੈ। ਸਾਬਕਾ ਮੰਤਰੀ Bikram Majithia ਦੀ ਰਿਹਾਇਸ਼ ਤੇ ਇੱਕ ਵਾਰ ਫਿਰ ਤੋਂ Vigilance ਪਹੁੰਚੀ ਹੈ। ਤੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਸਥਿਤ Bikram Majithia ਦੀ ਰਿਹਾਇਸ਼ ਤੇ ਇੱਕ ਵਾਰ ਫਿਰ ਤੋਂ Vigilance ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਇਸ ਤੋਂ ਪਹਿਲਾਂ 25 ਜੂਨ ਨੂੰ ਇਸੇ ਰਿਹਾਇਸ਼ ਤੇ Vigilance ਰੇਡ ਕਰਨ ਪਹੁੰਚਦੀ ਹੈ ਤੇ Bikram Majithia ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਹਾਲਾਂਕਿ ਉਸ ਦਰਮਿਆਨ ਅਕਾਲੀ ਵਰਕਰਾਂ ਦੇ ਵੱਲੋਂ ਕਾਫੀ ਇੱਥੇ ਹੰਗਾਮਾ ਕੀਤਾ ਗਿਆ ਸੀ। ਤਾਂ ਇਸ ਨੂੰ ਵੇਖਦੇ ਹੋਏ ਇਸ ਵਾਰ ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਘਰ ਦੇ ਵਿੱਚ ਛਾਪੇਮਾਰੀ ਜਾਰੀ ਹੈ, ਉੱਧਰ ਹੀ ਬਾਹਰ ਬੈਰੀਕੇਡਿੰਗ ਕੀਤੀ ਗਈ ਹੈ, ਭਾਰੀ ਸੁਰੱਖਿਆ ਲਗਾਈ ਗਈ ਹੈ। ਤਾਂ ਦੱਸ ਦਈਏ ਕਿ ਗ੍ਰੀਨ ਐਵਨਿਊ ਅੰਮ੍ਰਿਤਸਰ ਦੇ ਵਿੱਚ Vigilance ਦੀ ਕਾਰਵਾਈ ਜਾਰੀ ਹੈ, ਜਿੱਥੇ ਜਾਇਦਾਦਾਂ ਦੀ ਜਾਂਚ ਹੋ ਰਹੀ ਹੈ। Bikram Majithia ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੀਆਂ ਪ੍ਰਾਪਰਟੀਆਂ ਤੇ Vigilance ਦੀ ਨਜ਼ਰ ਹੈ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿੱਥੇ Vigilance ਦੇ ਵੱਲੋਂ ਇਹ ਰੇਡ ਜਾਰੀ ਹੈ, Vigilance ਨੇ Bikram Majithia ਦੇ ਦਫ਼ਤਰ ਤੇ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਹੈ। ਦੋਵੇਂ ਥਾਵਾਂ ਤੇ ਜਿਹੜੀ ਜਾਂਚ ਹੈ ਉਹ ਜਾਰੀ ਹੈ। ਤੇ ਦੱਸ ਦਈਏ ਕਿ 16 ਜੁਲਾਈ ਤੱਕ Bikram Majithia ਨਿਊ ਨਾਭਾ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਤੇ ਨੇ ਤੇ ਇਸੇ ਵਿਚਾਲੇ ਹੁਣ Vigilance ਵੱਡੀ ਕਾਰਵਾਈ ਕਰ ਰਹੀ ਹੈ।